ਪੰਜਾਬ ਯੂਨੀਵਰਸਿਟੀ chandigarh ਵਿੱਚ ਪੁਰਾਣੀ ਸੈਨੇਟ ਬਹਾਲੀ ਦੀ ਮੰਗ ਲਈ ਅਣਮਿੱਥੇ ਸਮੇਂ ਲਈ ਸ਼ੁਰੂ ਕੀਤੇ ਗਏ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਾਈਸ ਚਾਂਸਲਰ ਨਾਲ ਮੀਟਿੰਗ ਵੀ ਹੋਈ, ਜਿਸ ਵਿੱਚ ਮੋਰਚੇ ਦੇ ਆਗੂਆਂ ਸਮੇਤ ਡੀਨ ਵਿਦਿਆਰਥੀ ਭਲਾਈ ਤੇ ਪ੍ਰੋਫੈਸਰ ਤੇ 5 ਮੈਂਬਰੀ ਸੀਨੀਅਰ ਅਧਿਆਪਕਾਂ ਦਾ ਵਫਦ ਸ਼ਾਮਲ ਹੋਇਆ। ਮੀਟਿੰਗ ਬਾਰੇ ਜਾਣਕਾਰੀ ਦਿੰਦਿਆਂ ਵਿਦਿਆਰਥੀ ਆਗੂ ਸੰਦੀਪ ਤੇ ਜੋਬਨ ਤੇ ਨਵਨੀਤ ਨੇ ਉਹਨਾਂ ਨੇ ਦੱਸਿਆ ਕਿ ਵਾਈਸ ਚਾਂਸਲਰ ਨੇ ਲਗਭਗ ਸਾਰੀਆਂ ਮੰਗਾਂ ਮੰਨਣ ਦਾ ਭਰੋਸਾ ਦੇ ਦਿੱਤਾ ਹੈ। ਉਹਨਾਂ ਨੇ ਮੋਰਚੇ ਨੂੰ ਧਰਨਾ ਖਤਮ ਕਰਨ ਲਈ ਕਿਹਾ ਤਾਂ ਵਿਦਿਆਰਥੀ ਆਗੂਆਂ ਨੇ ਇਹ ਕਿਹਾ ਕਿ ਉਹਨਾਂ ਦੀ ਮੁੱਖ ਮੰਗ 91 ਮੈਂਬਰ ਪੁਰਾਣੀ ਸੈਨੇਟ ਦੀਆਂ ਚੋਣਾਂ ਦਾ ਪ੍ਰੋਗਰਾਮ ਸ਼ਡਿਊਲ ਜਾਰੀ ਕਰਵਾਉਣਾ ਤੇ ਜੇਕਰ ਅਥਾਰਟੀ ਲਿਖਤੀ ਰੂਪ ਵਿੱਚ ਸ਼ਡਿਊਲ ਜਾਰੀ ਕਰਵਾਉਣ ਦਾ ਭਰੋਸਾ ਦਿੰਦੀ ਹੈ ਤਾਂ ਧਰਨਾ ਖਤਮ ਕੀਤਾ ਜਾ ਸਕਦਾ। ਜਾਂ ਉਹਨਾਂ ਉਮੀਦਾਂ ਪ੍ਰਗਟਾਈ ਹੈ ਕਿ ਵਾਈਸ ਚਾਂਸਲਰ ਆਪਣੇ ਦਿੱਤੇ ਭਰੋਸੇ ਮੁਤਾਬਕ ਜਲਦ ਹੀ ਚੋਣਾਂ ਦੇ ਸ਼ਡਿਊਲ ਬਾਰੇ ਕੋਈ ਲਿਖਤੀ ਕਾਰਵਾਈ ਕਰਨਗੇ, ਜਿਸ ਉਪਰੰਤ ਮੋਰਚੇ ਵੱਲੋਂ ਧਰਨਾ ਸਮਾਪਤ ਕਰਨ ਬਾਰੇ ਸੋਚਿਆ ਜਾ ਸਕਦਾ। ਵਾਈਸ ਚਾਂਸਲਰ ਨੇ ਕੁਝ ਦਿਨਾਂ ਦਾ ਸਮਾਂ ਵੀ ਮੰਗਿਆ ਤੇ ਵਿਦਿਆਰਥੀ ਆਗੂਆਂ ਨੇ ਦੱਸਿਆ ਕਿ ਜਿਹੜੀ ਮੀਟਿੰਗ ਜਿਹੜੀ ਉਹ ਸਾਰਥਕ ਰਹੀ ਤੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਸੀ। ਤੇ ਇਸ ਦੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਜੋਗਿੰਦਰ ਸਿੰਘ ਉਗਰਾਹਾਂ ਨੇ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਵੱਡਾ ਸਟੈਂਡ ਲਿਆ ਤੇ ਨਾਲ ਹੀ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਇੱਕ ਵੱਡਾ ਐਲਾਨ ਵੀ ਕਰ ਦਿੱਤਾ। ਕਿਹੜਾ ਐਲਾਨ ਕੀਤਾ, ਆਓ ਤੁਹਾਨੂੰ ਉਹ ਐਲਾਨ ਵੀ ਸੁਣਾ ਦਿੰਨੇ ਆ।
ਵਿੱਦਿਆ ਦਾ ਭਗਵਾਕਰਨ ਕਰਨਾ ਚਾਹੁੰਦਾ, ਇਹਦਾ ਫਿਰਕੂਕਰਨ ਕਰਨਾ ਚਾਹੁੰਦਾ, ਇਹਦਾ ਕਾਰਪੋਰੇਟੀਕਰਨ ਕਰਨਾ ਚਾਹੁੰਦਾ, ਉਹ ਦੁਕਾਨਾਂ ਬਣਾਉਣਾ ਚਾਹੁੰਦਾ ਕਿ ਇਹ ਵਿੱਦਿਆ ਦੁਕਾਨਾਂ ਹੋਣ, ਜਿਹਦੇ ਕੋਲੇ ਪੈਸਾ ਹੈ ਉਹ ਖਰੀਦ ਲਵੇ, ਜਿਹਦੇ ਕੋਲੇ ਪੈਸਾ ਨਹੀਂ ਉਹ ਨਾ ਖਰੀਦੇ। ਤੁਸੀਂ ਸਟੇਟਮੈਂਟ ਪੜ੍ਹੀ ਹੋਣੀ ਹੈ ਸੰਸਾਰ ਬੈਂਕ ਦੀ ਸਟੇਟਮੈਂਟ ਕਿ ਪਾਣੀ ਕੋਈ ਫ੍ਰੀ ਦੇਣ ਵਾਲੀ ਵਸਤੂ ਨਹੀਂ ਹੈ, ਇਹ ਕੁਦਰਤੀ ਨਹੀਂ, ਇਹਨੂੰ ਕੋਈ ਫ੍ਰੀ ਨਹੀਂ ਦੇ ਸਕਦਾ, ਵੇਚਿਆ ਨਹੀਂ ਜਾ ਸਕਦਾ। ਇਸ ਤਰ੍ਹਾਂ ਇਹ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਜਦੋਂ ਲੋਕਾਂ ਦੀ ਸਮਝ ਆ ਗਈ ਵੀ ਦੇਸ਼ ਦਾ ਭਵਿੱਖ ਬੱਚੇ ਨੇ ਤੇ ਬੱਚਿਆਂ ਦਾ ਭਵਿੱਖ ਐਜੂਕੇਸ਼ਨ ਹੈ, ਇਹ ਜਿੰਨਾ ਚਿਰ ਤੱਕ ਇਹਨੂੰ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ ਤਾਂ ਇਹ ਚੰਗਾ ਕੈਰੀਅਰ ਬਣਾਉਣ ਦੇ ਯੋਗ ਨਹੀਂ ਹੋ ਸਕਦੇ। ਤਾਂ ਇਹਦਾ ਮਤਲਬ ਵਿੱਦਿਆ ਸਸਤੀ ਇੰਨੀ ਹੋਵੇ ਕਿ ਹਰ ਬੰਦੇ ਦੀ ਪਹੁੰਚ ਦੇ ਵਿੱਚ ਹੋਵੇ, ਗਰੀਬਾਂ ਤੇ ਅਮੀਰਾਂ ਦੇ ਬੱਚੇ ਇੱਕੋ ਮੇਜ਼ ਤੇ ਬਹਿ ਕੇ, ਇੱਕੋ ਡੈਸਕ ਤੇ ਬਹਿ ਕੇ, ਇੱਕੋ ਸਕੂਲ ਤੇ ਬਹਿ ਕੇ, ਇੱਕੋ ਜਿਹੀ ਕੋਚਿੰਗ, ਇੱਕੋ ਜਿਹੀ ਕਾਉਂਸਲਿੰਗ ਉਹਨਾਂ ਨੂੰ ਮਿਲੇ, ਇੱਕੋ ਜਿਹੇ ਪੇਪਰ, ਇੱਕੋ ਜਿਹੇ ਸਿਲੇਬਸ ਹੋਵੇ। ਇਹ ਜਿਹੜਾ ਸਾਰਾ ਕੁਝ ਸੀ ਇਹ ਉਦੋਂ ਤੱਕ ਸੀ ਜਦੋਂ ਤੱਕ ਵਿੱਦਿਆ ਦੇ ਅਦਾਰੇ ਸਰਕਾਰੀ ਸੀ, ਪ੍ਰਾਈਵੇਟਾਂ ਦੀ ਕੋਈ ਹੋਂਦ ਨਹੀਂ ਸੀ।
ਉਦੋਂ ਗਰੀਬਾਂ ਤੇ ਅਮੀਰਾਂ ਦੇ ਬੱਚੇ ਉਸ ਪੈਸਿਆਂ ਦਾ ਮੁਕਾਬਲਾ ਨਹੀਂ ਸੀ ਹੁੰਦਾ, ਆ ਸਿਰਾਂ ਦੇ ਮੁਕਾਬਲੇ ਹੁੰਦੇ ਸੀ। ਜਦੋਂ ਸਿਰਾਂ ਦੇ ਮੁਕਾਬਲੇ ਹੁੰਦੇ ਸੀ, ਕੋਚਿੰਗ ਬਰਾਬਰ ਦੀ ਮਿਲਦੀ, ਕਾਉਂਸਲਿੰਗ ਬਰਾਬਰ ਦੀ ਹੁੰਦੀ ਸੀ, ਤਾਂ ਜਿਹੜੇ ਗਰੀਬਾਂ ਦੇ ਬੱਚੇ ਸੀ ਉਹ ਜਾ ਕੇ ਵੱਡੀਆਂ ਪੋਸਟਾਂ ਤੇ, ਵੱਡੇ ਅਹੁਦਿਆਂ ਤੇ ਬੈਠੇ ਹੋ, ਜੱਜ ਵੀ ਬਣੇ, ਪ੍ਰਿੰਸੀਪਲ ਵੀ, ਵਾਈਸ ਚਾਂਸਲਰ ਵੀ ਬਣਿਆ, ਡਾਕਟਰ ਵੀ ਬਣਿਆ, ਵਕੀਲ ਵੀ ਬਣਿਆ, ਵੱਡੇ ਪੋਲੀਟੀਕਲ ਪਾਲਿਸੀ ਮੇਕਰ ਵੀ ਬਣੇ, ਸਾਇੰਸਦਾਨ ਵੀ ਬਣੇ। ਇਹ ਗੱਲ ਇਹਨਾਂ ਨੂੰ ਚੁੱਭ ਰਹੀ ਸੀ, ਇਹ ਗੱਲ ਇਹਨਾਂ ਨੂੰ ਖੜਕ ਰਹੀ ਸੀ। ਇਹ ਨਹੀਂ ਸੀ ਚਾਹੁੰਦੇ ਕਿ ਬਿਊਰੋਕ੍ਰੇਸੀ ਦੇ ਉੱਤੇ ਕਾਬਜ਼ ਹੋ ਜੇ, ਰਾਜ ਮਸ਼ੀਨਰੀ ਤੇ ਇਹਨਾਂ ਦਾ ਕਬਜ਼ਾ, ਕਿਰਤੀ ਲੋਕਾਂ ਦਾ ਕਬਜ਼ਾ। ਇਹ ਹੁਣ ਵੀ ਨਹੀਂ ਚਾਹੁੰਦੇ। ਇਸ ਕਰਕੇ ਜਿਹੜੀ ਅੰਸ਼ਕ ਬਚੀ ਹੈ ਸਰਕਾਰੀ ਅਦਾਰੇ ਵਿੱਦਿਆ ਦੇ, ਥੋੜੇ ਬਚੇ ਆ। ਜਿਵੇਂ ਹੁਣ ਸਾਥੀ ਗੱਲ ਕਰ ਰਿਹਾ ਸੀ, ਮੋਦੀ ਬਾਅਦ ਯੂਨੀਵਰਸਿਟੀ ਖੁੱਲੀ ਹੋਈ, ਜਿਹੜੀ ਆ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਇਹ ਆ ਪੰਜਾਬ ਦੀ ਦੂਜੀਆਂ ਯੂਨੀਵਰਸਿਟੀਆਂ ਨਾਲੋਂ ਇੱਕ ਵੱਖਰੀ ਕਿਸਮ ਹੈ। ਸਿਰਫ ਸੈਨੇਟ ਇਹਦੇ ਵਿੱਚ ਹੀ ਆ, ਸਿੰਡੀਕੇਟ ਵੀ ਇਹਦੇ ਵਿੱਚ ਹੀ ਹੈ, ਦੂਜੀਆਂ ਯੂਨੀਵਰਸਿਟੀਆਂ ਦੇ ਵਿੱਚ ਸੈਨੇਟ ਨਹੀਂ ਹੈ। ਇਹ ਪੁਰਾਣਾ ਬਣਿਆ ਹੋਇਆ, 47 ਤੋਂ ਪਹਿਲਾਂ ਦਾ ਬਣਿਆ ਹੋਇਆ। ਇਹਨੂੰ ਜਦੋਂ ਦੀ ਇਹ ਸਰਕਾਰ ਦੀ ਨੀਅਤ ਬਦਲੀ ਹੈ, ਮੈਂ ਤੁਹਾਨੂੰ ਉੱਥੇ ਫਿਰ ਲੈ ਕੇ ਜਾਂਦਾ, ਉਦੋਂ ਤੋਂ ਇਹਨਾਂ ਨੇ ਇਹਦੀਆਂ ਸਹੂਲਤਾਂ ਕੱਟ ਕੇ ਜਮਹੂਰੀ ਦੀਆਂ, ਜਿੰਨੇ ਫੰਕਸ਼ਨ ਹੁੰਦੇ ਨੇ ਇੱਥੇ ਮਤਲਬ ਯੂਨੀਵਰਸਿਟੀ ਦੇ ਵਿੱਚ, ਉਹ ਫੰਕਸ਼ਨਾਂ ਦੇ ਵਿੱਚ ਲੋਕਾਂ ਦੀ ਨਾਮਾਤਰ ਸ਼ਮੂਲੀਅਤ ਹੁੰਦੀ ਹੈ। ਅਫਸਰਸ਼ਾਹੀ ਤੇ ਸਿਆਸੀ ਦਖਲਅੰਦਾਜ਼ੀ ਪੂਰਾ ਹੁੰਦਾ ਹੈ। ਉੱਥੇ ਸਹੂਲਤਾਂ ਉਹਨਾਂ ਨੂੰ, ਉਹਨਾਂ ਦੀ ਦਖਲਅੰਦਾਜ਼ੀ ਨਹੀਂ ਕੀਤੀ ਜਾ ਰਹੀ। ਤੇ ਦੂਜੇ ਜਿਹੜੀਆਂ ਚੋਣਾਂ ਹੁੰਦੀਆਂ ਨੇ ਯੂਨੀਵਰਸਿਟੀ ਦੀਆਂ, ਉਹਦੇ ਵਿੱਚ ਵੀ ਰੱਜ ਕੇ ਭ੍ਰਿਸ਼ਟ ਸਿਆਸਤਦਾਨਾਂ ਦੀ ਦਖਲਅੰਦਾਜ਼ੀ ਰੱਜ ਕੇ ਹੁੰਦੀ। ਜਿਹੜਾ ਨਾ ਇਹ ਜਿਹੜੀ ਸੈਨੇਟ ਆ, ਇਹਦੀਆਂ ਸਹੂਲਤਾਂ ਦੇ ਜਿਹੜੇ ਜਮਹੂਰੀ ਅਧਿਕਾਰ ਨੇ, ਇਹਨਾਂ ਨੂੰ ਕੱਟ ਕੇ, ਸੁੰਗੜ ਕੇ ਇਹਨੂੰ ਛੋਟੀ ਜਿਹੀ ਬਣਾ ਦਿੱਤੀ। ਇਹਦੇ ਅਧਿਕਾਰ ਬਿਊਰੋਕ੍ਰੇਸੀ ਕੋਲੇ ਹੋਣ, ਸਰਕਾਰ ਕੋਲੇ ਹੋਣ, ਤੇ ਉਦੋਂ ਅੱਗੇ ਇਹ ਪੰਜਾਬ ਦੀ ਸਰਕਾਰ ਕੋਲੇ ਵੀ ਨਾ ਹੋਣ ਤੇ ਕੇਂਦਰ ਦੇ ਹੱਥ 'ਚ। ਇਹ ਕੇਂਦਰੀਕਰਨ ਕਰਕੇ ਇੱਥੇ ਪਿਛਾਕੜੀ ਸਿਆਸਤ ਦਾ ਸੰਚਾਰ ਕਰਕੇ ਆ ਯੂਨੀਵਰਸਿਟੀ ਨੂੰ ਉਹਦਾ ਹੱਥ ਠੋਕਾ ਬਣਾਉਣਾ ਚਾਹੁੰਦੇ। ਇੱਥੇ ਉਹੀ ਵਿੱਦਿਆ ਹੋਵੇ ਕਿ ਇੱਥੇ ਗਊ ਦੇ ਮੂਤਰ ਨਾਲ ਹੀ ਸਾਰਾ ਇਲਾਜ ਹੋ ਜਾਂਦਾ, ਇੱਥੇ ਗੋਬਰ ਦੇ ਨਾਲ ਹੀ ਸਾਰਾ ਇਲਾਜ ਹੋ ਜਾਂਦਾ। ਤੁਹਾਡਾ ਵਿਸ਼ਵਾਸ ਕਿਸਮਤ ਤੇ ਬੱਝ ਜਾਵੇ, ਤੁਸੀਂ ਰੁਜ਼ਗਾਰ ਨਹੀਂ ਮਿਲਿਆ ਜੇ ਤਾਂ ਪ੍ਰਮਾਤਮਾ ਕੋਲੇ ਜਾਓ, ਜੇ ਤੁਹਾਨੂੰ ਵਿੱਦਿਆ ਨਹੀਂ ਮਿਲੀ ਕਿਸੇ ਸੰਤ ਕੋਲੇ ਜਾਓ, ਕਿਸੇ ਬਾਬੇ ਕੋਲੇ ਜਾਓ। ਇਹ ਪਿਛਾਕੜੀ ਸਮਝ ਨੂੰ ਤੁਹਾਡੇ ਪਾ ਕੇ, ਜੇ ਤੁਸੀਂ ਗਰੀਬ ਹੋ, ਜੇ ਤੁਹਾਡੀਆਂ ਖੁਦਕੁਸ਼ੀਆਂ ਹੋ ਰਹੀਆਂ ਨੇ, ਤਾਂ ਤੁਸੀਂ ਜਾਓ ਭਾਈ ਕਿਸੇ ਹੋਰ ਕੋਲੇ ਜਾਓ, ਸਰਕਾਰਾਂ ਤੋਂ ਝਾਕ ਨਾ।